ਇਹ ਨੀਂਹ ਪੱਥਰ ਤੁਸੀਂ ਦੇਖ ਰਹੇ ਹੋ, 2020 ਵਿੱਚ ਰੱਖਿਆ ਗਿਆ ਸੀ। ਇਹ ਨੀਂਹ ਪੱਥਰ ਜਿਹੜਾ ਹੈ, ਜਨਤਾ ਸਕੂਲ ਨੇੜੇ ਰੇਲਵੇ ਫਾਟਕਾਂ ਦੇ ਪੁਲ ਦਾ ਰੱਖਿਆ ਗਿਆ ਸੀ ਤੇ ਅੱਜ 2025 ਚੱਲ ਰਿਹਾ ਹੈ। 2 ਜਾਂ 3 ਮਹੀਨਿਆਂ ਦੇ ਵਿੱਚ ਇਹ ਲੋਕਾਂ ਲਈ ਖੁੱਲ੍ਹ ਜਾਵੇਗਾ। ਤੇ ਆਪਾਂ ਕੁਝ ਦੁਕਾਨਦਾਰਾਂ ਨਾਲ ਗੱਲ ਕਰਾਂਗੇ, ਇਸ ਪੁਲ ਦੇ ਬਣਨ ਦੌਰਾਨ ਉਹਨਾਂ ਦੀ ਦੁਕਾਨਦਾਰੀ ਤੇ ਕੀ ਅਸਰ ਪਿਆ ਹੈ।
ਸਨ 2019 ਚ ਇਹਦੀ ਓਪਨਿੰਗ ਹੋਈ ਸੀ ਜੀ, ਕੰਮ ਸਟਾਰਟ ਹੋਇਆ ਸੀ, ਮਹਾਰਾਣੀ ਸਾਹਿਬ ਕਰਕੇ ਗਏ ਸੀ। ਤੇ ਅੱਜ ਦੇਖ ਲਓ, ਸਨ 2025 ਆ ਗਿਆ ਜੀ। ਸਾਨੂੰ ਨਹੀਂ ਉਮੀਦ ਵੀ ਹਲੇ ਹੋਰ ਵੀ ਇਹ ਕਿੰਨੀ ਦੇਰ ਲੱਗੇ ਜੀ ਚੱਲਣ ਵਾਸਤੇ। ਔਰ ਇੰਨਾ ਮਤਲਬ ਕਿ ਦੁਕਾਨਦਾਰ, ਅੱਧੀ ਤੋਂ ਜ਼ਿਆਦਾ ਮਾਰਕੀਟ ਬੰਦ ਹੋ ਚੁੱਕੀ ਹੈ ਔਰ ਦੋ ਤਿੰਨ ਬੰਦਿਆਂ ਦੀ ਡੈਥ ਹੋ ਚੁੱਕੀ ਹੈ। ਇਸੇ ਸਬੰਧ ਦੇ ਵਿੱਚ ਵੀ ਇੰਨਾ ਮਤਲਬ ਧੱਕਾ ਲੱਗਿਆ ਬਿਜ਼ਨਸ ਨੂੰ, ਕੰਮ ਕਾਰ ਨੂੰ। ਜਿੰਨੇ ਵੀ ਆਲਮੋਸਟ ਹੁਣ ਜਿੰਨੀਆਂ ਕੁ ਦੁਕਾਨਾਂ ਰਹਿ ਗਈਆਂ ਖੁੱਲ੍ਹਦੀਆਂ, ਕਿਸੇ ਦੇ ਬੱਚਾ ਕਿਸੇ ਦੇ ਨਾਲ ਨਹੀਂ ਹੈ ਜੀ। ਆਲਮੋਸਟ ਇਹ ਮਾਰਕੀਟ ਬੰਦ ਹੀ ਹੋਏਗੀ ਆਉਣ ਵਾਲੇ ਟਾਈਮ 'ਚ। ਕਿੱਥੇ ਦਿਹਾੜੀ ਬਣਦੀ ਹੈ ਜੀ? ਸਾਰਾ ਦਿਨ ਸਵੇਰੇ ਆ ਕੇ ਵਿਹਲੇ ਸ਼ਾਮ ਨੂੰ ਘਰੇ ਚਲੇ ਜਾਂਦੇ ਜੀ। ਕੋਈ ਕੰਮ ਕਾਰ ਰਹੇ ਹੀ ਨਹੀਂ ਜੀ ਬਾਜ਼ਾਰ 'ਚ, ਬਿਲਕੁਲ ਠੱਪ ਹੋ ਗਏ ਜੀ। ਡਿਵੈਲਪਮੈਂਟ ਹੋਰ ਸਾਈਡ ਤੇ ਹੋ ਗਈ ਜੀ, ਸਾਡਾ ਤਾਂ ਇਹ ਜਦੋਂ ਦਾ ਪੁਲ ਦਾ ਕੰਮ ਚੱਲਿਆ ਜੀ, ਬਿਲਕੁਲ ਦੁਕਾਨਦਾਰਾਂ ਦਾ ਕੰਮ ਠੱਪ ਹੋ ਗਿਆ ਜੀ।
ਕੰਮਕਾਰ ਖਤਮ ਹੋ ਗਿਆ ਬਿਲਕੁਲ ਹੀ, ਆਪਣੀ ਉਹਦੇ ਨਾਲ ਬੈਠੇ ਆ ਜੀ। ਕੋਈ ਕੰਮ ਵਾਲੀ ਤਾਂ ਕੋਈ ਪੋਜੀਸ਼ਨ ਹੀ ਨਹੀਂ ਹੈ। ਬਾਕੀ ਨਵਾਂ ਗ੍ਰਾਹਕ ਤਾਂ ਕੋਈ ਆਂਦਾ ਨਹੀਂ।
ਦੋ ਤਿੰਨ ਬੰਦੇ ਦਾ ਮਾਰਕੀਟ ਜਾਂ ਟੈਨਸ਼ਨ ਨਾਲ, ਅਟੈਕ ਨਾਲ ਹੀ ਮਰ ਗਏ, ਡੈਥ ਹੋ ਗਈ ਉਹਨਾਂ ਦੀ। ਦੁਕਾਨਾਂ ਵੀ ਬੰਦ ਹੋ ਗਈਆਂ ਚਾਰ।
ਗ੍ਰਾਹਕ ਆਪਣੇ ਲਿੰਕ ਵਾਲੇ ਹੈ ਜਿਹੜੇ ਹੈ ਸਾਡੇ ਕੋਲ ਗ੍ਰਾਹਕ ਲੱਗੇ, ਨਵਾਂ ਗ੍ਰਾਹਕ ਕੋਈ ਨਹੀਂ ਹੈ। ਦੁਕਾਨ ਦੇਖੋ ਜੀ ਖਾਲੀ, ਜਦ ਭੁਗਤਾਨ ਹੀ ਨਹੀਂ ਹੋਇਆ, ਸੇਲ ਹੀ ਨਹੀਂ ਹੋਈ ਤਾਂ ਭੁਗਤਾਨ ਕਿੱਥੋਂ, ਮਾਲ ਕਿੱਥੋਂ ਭਰਾਂਗੇ ਅਸੀਂ?
ਦੁਕਾਨਦਾਰੀ ਦਾ ਤਾਂ ਜੀ ਬਹੁਤ ਮੰਦਾ ਹਾਲ ਹੈ। 5 ਸਾਲ ਤੋਂ ਅਸੀਂ ਤਾਂ ਬੜੇ ਦੁਖੀ ਹੋਏ ਹਾਂ। ਅਸੀਂ ਬੜੇ ਪਰੇਸ਼ਾਨ ਆਉਂਦੇ ਨੇ ਸਾਡੇ ਜਿਹੜੇ ਪੈਸੇ ਉਧਾਰ ਵਾਲੇ, ਉਹ ਵੀ ਪਤਾ ਨਹੀਂ ਮਰ ਜਾਣ ਵਿੱਚ, ਮਿਲਣ ਕਿ ਨਾ ਮਿਲਣ, ਇਹ ਵੀ ਨਹੀਂ ਪਤਾ। ਕਹਿੰਦੇ ਤਾਂ ਸਾਲ ਡੇਢ ਸਾਲ ਤੋਂ ਕਹੀ ਜਾਂਦੇ ਵੀ ਮਹੀਨੇ 2 ਮਹੀਨੇ ਚੱਲ ਜਾਣਾ, ਚੱਲ ਜਾਣਾ। ਪਤਾ ਨਹੀਂ ਹੁਣ ਕਦ ਚੱਲੇਗਾ ਕਿ ਨਾ ਚੱਲੇਗਾ। ਬਾਕੀ ਇਹ ਪਤਾ ਨਹੀਂ ਹੁਣ ਜਿਹੜੇ ਗਾਹਕ ਸਾਡੇ ਪੈਸੇ ਮਰੇ ਹੋਏ ਆ, ਉਹ ਵੀ ਆਂਦੇ ਮੁੜ ਕੇ ਕਿ ਨਹੀਂ ਆਂਦੇ। ਰਿਕੁਐਸਟ ਕਰਦੇ ਹਾਂ ਜੀ, ਸਾਡਾ ਪੁਲ ਚਲਾ ਦਿਓ, ਸਾਡਾ ਕੰਮ ਕਾਰ ਰੋਜੀ ਰੋਟੀ ਚੱਲੇ ਮਾੜੀ ਮੋਟੀ, ਹੋਰ ਕਿਆ ਜੀ।
5 ਸਾਲ ਹੋ ਗਏ, ਅੱਧੀਆਂ ਤੋਂ ਜ਼ਿਆਦਾ ਦੁਕਾਨਾਂ ਤਾਂ ਬੰਦ ਹੋ ਗਈਆਂ। ਬਾਕੀ ਜਿਹੜੇ ਬੈਠੇ ਆ, ਉਹ ਬੰਦ ਹੋਣ ਨੂੰ ਤਿਆਰ ਆ। ਉਹ ਬੈਠੇ ਆ ਕਿ ਰੱਬ ਆਸਰੇ ਬੈਠੇ ਆ ਜਿਹੜੇ ਬੈਠੇ ਆ। ਤੁਹਾਡੇ ਸਾਹਮਣੇ ਬਾਜ਼ਾਰ ਖੁੱਲ੍ਹਾ, ਅੱਧਾ ਤਾਂ ਬੰਦ ਆ। ਜਿਹੜੇ ਖੁੱਲ੍ਹੇ ਆ, ਬੈਠੇ ਆ ਅਸੀਂ। ਇਸ ਟਾਈਮ ਰਸ਼ ਦਾ ਟਾਈਮ ਹੁੰਦਾ ਸੀ, ਅਸੀਂ ਦੁਕਾਨਦਾਰ ਬੈਠੇ ਧੁੱਪ ਸੇਕ ਰਹੇ ਆ ਇੱਥੇ ਬੈਠੇ। ਤੇ ਇਹੀ ਹਾਲ ਰਿਹਾ ਤੇ ਜਿਹੜੇ ਤਿੰਨ ਚਾਰ ਦੀ ਤੇ ਡੈਥ ਵੀ ਹੋ ਚੁੱਕੀ ਹੈ ਸ਼ੌਕ ਦੇ ਵਿੱਚ ਆ ਕੇ, ਕਿਉਂਕਿ ਇਹੀ ਕੁਝ ਰੋਟੀ ਰੋਜੀ ਦਾ ਇਹੀ ਜ਼ਰੀਆ ਹੈਗਾ। ਜੇ ਹੁਣ ਕੀ ਕਰਨਗੇ ਵਿਚਾਰੇ ਦੁਕਾਨਦਾਰ? ਪੁਲ ਖੁੱਲ੍ਹੇਗਾ ਤੇ ਜਾਨ ਵੀ ਮਰੀ ਨਹੀਂ, ਹੁਣ ਤਾਂ ਮਰਨ ਵਾਲੇ ਕੰਢੇ ਤੇ ਆ ਗਿਆ। ਦੇਖੋ ਜੀ, ਇੱਕ ਗਾਹਕ ਜਿਹੜਾ 5 ਸਾਲ ਤੋਂ ਸਾਡੇ ਤੋਂ ਕੱਟ ਗਿਆ, ਸਾਨੂੰ ਉਮੀਦ ਨਹੀਂ ਹੈ ਕਿ ਉਹ ਜਲਦੀ ਜਲਦੀ ਆਏ। ਇੱਕ 5 ਦਿਨ ਦੁਕਾਨ ਬੰਦ ਰਹੇ ਤਾਂ ਗਾਹਕ ਦੁਬਾਰਾ ਬੁਲਾਉਣਾ ਮੁਸ਼ਕਿਲ ਹੋ ਜਾਂਦਾ।
ਵੱਡੇ ਵੱਡੇ ਕਾਰਪੋਰੇਟ ਘਰਾਣੇ ਆਉਣ ਕਰਕੇ ਮਾਰਕੀਟ ਵੈਸੇ ਹੀ ਕੰਮ ਨਹੀਂ ਹੈਗਾ। ਇੱਥੇ ਪੁਲ ਬੰਦ ਦੇ ਹੋਣ ਨਾਲ ਬਿਲਕੁਲ ਬਾਜ਼ਾਰ ਦਾ ਭੱਠਾ ਬੈਠ ਗਿਆ। ਗਰੀਬ ਤਬਕਾ ਬਿਲਕੁਲ ਡੈੱਡ ਹੋ ਗਿਆ। ਜਿਹੜੇ ਦੁਕਾਨਾਂ ਤੇ ਡਿਪੈਂਡ ਹੈ, ਉਹਨਾਂ ਦੇ ਘਰਾਂ ਦੇ ਭਾਂਡੇ ਤੱਕ ਵਿਕ ਗਏ। 70 ਤੋਂ 80% ਦੁਕਾਨਾਂ ਬੰਦ ਹੋ ਗਈਆਂ। ਜਿਹੜੇ 20% ਬੰਦੇ ਬੈਠੇ ਆ, ਉਹ ਇਸੀ ਆਸ ਤੇ ਜਿੰਦਾ ਹੈ ਵੀ ਕਿ ਸ਼ਾਇਦ ਪੁਲ ਚੱਲੇਗਾ, ਸ਼ਾਇਦ ਕੰਮ ਚੱਲ ਪਵੇ। ਦੇਖੋ, ਇਸ ਟਾਈਮ ਸਾਡੇ ਕੋਲ ਇੰਨੀ ਗਾਹਕੀ ਹੁੰਦੀ ਸੀ, ਬਿਲਕੁਲ ਟਾਈਮ ਨਹੀਂ ਹੁੰਦਾ ਸੀ ਗੱਲ ਕਰਨ ਦਾ। ਆ ਸਾਰੇ ਵਿਹਲੇ ਬੈਠੇ ਆ, ਆ ਸਾਰੇ ਵਿਹਲੇ ਬਹਿ ਕੇ ਟਾਈਮ ਪਾਸ ਕਰ ਰਹੇ ਆ ਆਪਣਾ ਆਪਣਾ।
ਸਰਕਾਰ ਨੂੰ ਅਸੀਂ ਹੱਥ ਬੰਨ੍ਹ ਕੇ ਅਪੀਲ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਇਹਦਾ ਕੋਈ ਮਸਲਾ ਹੱਲ ਕੀਤਾ ਜਾਵੇ। ਸ਼ਾਇਦ ਇਹ ਪੁਲ ਬਣਨ ਨਾਲ ਸ਼ਾਇਦ ਦੁਬਾਰਾ ਕੋਈ ਆਸ ਦੀ ਝਲਕ ਜਾਗੇ, ਥੋੜਾ ਬਹੁਤਾ ਮਾਰਕੀਟ 'ਚ ਗਾਹਕ ਆਵੇ।
यहाँ के हालात बहुत ਮਾੜੇ हैं। हर दुकानदार यहाँ बेरोजगार हो गया। यहाँ किसी की सुनवाई नहीं हो रही। ਸਾਰੇ ਪਾਸੇ ਅਸੀਂ ਧੱਕੇ ਖਾ ਲਈਏ। ਪਿਛਲੇ 5 ਸਾਲ ਤੇ ਇਹ ਮਾਰਕੀਟ ਬਿਲਕੁਲ ਬੰਦ ਪਈ ਹੈ। सबके ਦੁਆਲੇ ਨਿਕੜੇ ਪਏ ਹੈ। ਮੈਂ ਖੁਦ ਸਾੜੀਆਂ ਦਾ ਕੰਮ ਦਾ ਮੇਰਾ, ਮੈਂ ਖੁਦ ਦਰਜੀ ਦਾ ਕੰਮ ਕਰ ਰਿਹਾ। ਅਸੀਂ ਕਿਸ ਤਰ੍ਹਾਂ ਆਪਣੇ ਬੱਚਿਆਂ ਦੇ ਪੇਟ ਪਾਲੇਂਗੇ, ਕਿਸ ਤਰ੍ਹਾਂ ਅੱਗੇ ਵਧੇਂਗੇ? ਇਸ ਨੂੰ ਰੋਡ ਨੂੰ ਦੇਖ ਲਓ, ਕੋਈ ਨਹੀਂ ਸਾਡਾ ਸੁਣਦਾ। ਸਾਰੇ ਆਨੇ ਆ, ਦੇਖ ਕੇ ਚਲੇ ਜਾਂਦੇ ਆ। ਕਿਸੇ ਨੇ ਅੱਜ ਤੱਕ ਇਹ ਨਹੀਂ ਕਿਹਾ ਵੀ ਹਾਂ, ਇਸ ਪੁਲ ਕੀ ਕੋਈ ਕਾਰਵਾਈ ਹੋਏਗੀ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਹਰ ਜਗ੍ਹਾ ਜਾ ਜਾ ਕੇ ਗੱਲ ਕਰ ਚੁੱਕੇ ਹਾਂ। ਸਾਡਾ ਭੱਠਾ ਬੈਠਾ ਵਾ ਇਸ ਮਾਰਕੀਟ ਦਾ। ਕਈ ਵਾਰ ਤਾਂ ਇਸ ਤਰ੍ਹਾਂ ਆਂਦਾ ਵੀ ਜਾ ਕੇ ਆਪਣੀ ਆਤਮ ਹੱਤਿਆ ਹੀ ਕਰ ਲੈ। ਜਦ ਕਾਰੋਬਾਰ ਹੀ ਨਹੀਂ ਹੈ, ਕਿੱਥੋਂ ਆਪਣਾ ਪੇਟ ਭਰੇਂਗੇ, ਕਿੱਥੋਂ ਆਪਣੇ ਬੱਚਿਆਂ ਨੂੰ ਪੜ੍ਹਾਵਾਂਗੇ? ਕਿਸਕੇ ਅੱਗੇ ਅਸੀਂ ਰੋਈਏ, ਕਿਸ ਨੂੰ ਜਾ ਕੇ ਕਹੀਏ, ਕਿਆ ਕਰੀਏ? ਕਈ ਤਾਂ ਵਿਚਾਰੇ ਹਾਰਟ ਅਟੈਕ ਹੋ ਕੇ ਵੀ ਇੱਕ ਬੰਦਾ ਇੱਥੇ ਤੋਂ ਮਰ ਗਿਆ। ਕਈ ਵਿਚਾਰੇ ਆਪਣੇ ਦੁਕਾਨਾਂ ਛੱਡ ਕੇ ਦੂਸਰੀ ਦੁਕਾਨਾਂ 'ਤੇ ਜਾ ਕੇ ਆਪਣੀਆਂ ਨੌਕਰੀਆਂ ਕਰ ਰਹੇ ਆ। ਕਿਸ ਤਰ੍ਹਾਂ ਕਰੀਏ, ਸਾਡੀ ਸਮਝ ਤੇ ਬਾਹਰ ਹੋਇਆ ਵਾ।